ਤਿੰਨ ਤਰ੍ਹਾਂ ਦੀਆਂ ਇਸਤਰੀਆਂ। ਇੱਥੇ ਇਸਤਰੀ ਇਸਤਰੀ ਦਾ ਮਤਲਬ ਨਹੀਂ ਹੈ, ਅਸੀਂ ਜਿਤਨੇ ਵੀ ਬੈਠੇ ਹਾਂ ਸਾਰੇ ਜਗਿਆਸੂ ਰੂਪ ਇਸਤਰੀਆਂ ਬੈਠੇ ਹਾਂ, ਤੇ ਉਹ ਪਤੀ ਪਰਮੇਸ਼ਰ ਸਾਡਾ ਪਤੀ ਹੈ, ਹੈ ਨਾ ਜੀ? ਕਿਉਂਕਿ ਉਸ ਚੀਜ਼ ਦੇ ਉੱਤੇ ਆਓ ਕਿ ਇਸਤਰੀ ਕੀ ਚੀਜ਼ ਹੈ। ਇਸਤਰੀ ਸਰੀਰਕ ਅਵਸਥਾ ਤੋਂ ਉੱਚੇ ਉੱਠ ਜਾਓ, ਕਿਉਂਕਿ ਗੁਰੂ ਸਹਿਜ ਦਾ ਮਾਲਕ ਹੈ। ਤਿੰਨ ਗੁਣਾ ਤੱਕ ਸਰੀਰ ਦੀ ਜਿਹੜੀ ਚੱਲਦੀ ਹੈ ਮਰਿਆਦਾ, ਜਿਹੜੇ ਤੁਸੀਂ ਸਹਿਜ ਦੇ ਵਿੱਚ ਜਾਵੋਗੇ ਤਾਂ ਉਸ ਵੇਲੇ ਕੀ ਹੋ ਗਿਆ, ਜਿਹੜੀ ਇਸਤਰੀ ਹੈ ਉਹ ਕੌਣ ਹੈ? ਸਾਡੀ ਸੁਰਤ ਹੀ ਹੈ। ਉਹ ਇਸਤਰੀ 'ਚ ਵੀ ਸੁਰਤ ਹੈ ਤੇ ਮਰਦ ਦੇ ਵਿੱਚ ਵੀ ਸੁਰਤ ਹੈ। ਇਸਤਰੀ 'ਚ ਵੀ ਮਨ, ਉਹ ਸੂਖਮ ਸਰੀਰ ਦੇ ਨਾਲ ਚੱਲੋ ਤੁਸੀਂ, ਅਸਥੂਲ ਨੂੰ ਨਹੀਂ ਕਰਨਾ, ਅੱਗੇ ਸੂਖਮ ਨੂੰ ਕਰੋ। ਤੇ ਸੂਖਮ ਦੇ ਵਿੱਚ ਦੋਨਾਂ ਦੇ ਅੰਦਰ ਮਨ ਹੈ, ਦੋਨਾਂ ਦੇ ਅੰਦਰ ਸੁਰਤ ਹੈ, ਤੇ ਦੋਨਾਂ ਦੇ ਅੰਦਰ ਬੁੱਧੀ ਹੈ, ਦੋਨਾਂ ਅੰਦਰ ਚਿੱਤ ਹੈ, ਤੇ ਦੋਨਾਂ ਦੇ ਅੰਦਰ ਸੁਆਸਾਂ ਦੀ ਪ੍ਰਕਿਰਿਆ। ਸੁਆਸ ਨੂੰ ਇਸਤਰੀ ਮਰਦ ਨਹੀਂ ਕਹਿ ਸਕਦੇ, ਤੇ ਆਹ ਜਿਹੜੀ ਅੰਦਰੋਂ ਆਵਾਜ਼ ਬੋਲ ਰਹੀ ਹੈ ਇਸ ਨੂੰ ਵੀ ਅਸੀਂ ਇਹਦੇ ਨਾਲ ਨਹੀਂ ਜੋੜ ਸਕਦੇ। ਸਾਰਾ ਖੇਡ ਰਾਜੇ ਸੂਖਮ ਦਾ ਹੈ। ਅਸੀਂ ਇਸ ਨੂੰ ਕੀ ਕੀਤਾ ਕਿ ਸਾਰੇ ਖੇਡ ਨੂੰ ਅਸਥੂਲ ਨਾਲ ਜੋੜ ਲਿਆ ਹੈ। ਬਾਣੀ ਦੇ ਅਰਥ ਵੀ ਅਸੀਂ ਜ਼ਿਆਦਾ ਅਸਥੂਲ ਨਾਲ ਜੋੜ ਕੇ ਕਰਦੇ ਹਾਂ, ਤਾਂ ਇਸ ਕਰਕੇ ਸਾਨੂੰ ਆਨੰਦ ਨਹੀਂ ਆ ਰਿਹਾ ਹੈ, ਖੇੜਾ ਨਹੀਂ ਆ ਰਿਹਾ ਹੈ। ਮੈਂ ਇੱਕ ਮਿੰਟ ਦੇ ਵਿੱਚ ਆਪ ਜੀਆਂ ਦੇ ਅੱਗੇ ਰੱਖ ਦਵਾਂ ਕਿ ਅਸਥੂਲ ਕੀ ਹੈ। ਇਹਦੇ ਵਿੱਚ ਕੁਛ ਨਹੀਂ ਹੈ ਕਿ ਜਿਹੜਾ ਕੋਈ ਆਨੰਦ ਲੈਣ ਵਾਲੀ ਚੀਜ਼ ਹੋਵੇ। ਚਾਰ ਚੀਜ਼ਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅਸਥੂਲ ਦੀਆਂ ਵਰਣਨ ਕੀਤੀਆਂ। ਬਿਸ਼ਟਾ ਅਸਤ ਰਕਤ ਪਰੇਟੇ ਚਾਮ, ਇਸ ਉੱਪਰ ਲੈ ਰਾਖਿਓ ਗੁਮਾਨ। ਜਿਹਦੇ ਤੇ ਹੰਕਾਰ ਕਰਦੇ ਆ, ਜਿਹੜੇ ਇਹਨੂੰ ਤੁਸੀਂ ਖੋਲ ਕੇ ਦੇਖੋਗੇ ਤੇ ਤੁਸੀਂ ਇਹਨੂੰ ਕਬੂਲ ਨਹੀਂ ਕਰਨਾ ਸਰੀਰ ਨੂੰ। ਕੀ ਹੈ ਚਾਰ ਚੀਜ਼ਾਂ ਪਾਤਸ਼ਾਹ ਨੇ ਲਿਖੀਆਂ? ਬਿਸ਼ਟਾ ਕਹਿੰਦੇ ਪਹਿਲੀ ਗੱਲ ਅੰਦਰ ਗੰਦਗੀ ਹੈ, ਇੱਕ ਹੋ ਗਈ ਬਿਸ਼ਟਾ ਅਸਤ। ਦੂਸਰਾ ਕੀ ਹੈ? ਹੱਡੀਆਂ। ਪਹਿਲੇ ਹੱਡੀਆਂ ਕਹਿ ਦਿੰਦੀਆਂ ਆ ਤੇ ਮਰਨ ਤੋਂ ਬਾਅਦ ਉਹਨਾਂ ਨੂੰ ਅਸੀਂ ਅਸਤੀਆਂ ਕਹਿ ਦਿੰਦੇ, ਇੱਥੇ ਅਸਤ ਸ਼ਬਦ ਆਇਆ। ਦੂਜਾ ਕੀ ਹੈ? ਪੈਰ ਤੋਂ ਲੈ ਕੇ ਸਿਰ ਤੱਕ ਕੀ ਹੈ? ਨਾੜਾਂ, ਹੱਡੀਆਂ। ਤੀਸਰੀ ਚੀਜ਼ ਲਿਖੀ ਬਿਸ਼ਟਾ ਅਸਤ ਰਕਤ। ਤੀਸਰੀ ਚੀਜ਼ ਖਾਲਸਾ ਜੀ ਲਿਖੀ ਹੈ ਕਿ ਅੰਦਰ ਖੂਨ ਹੈ। ਇਹਨੂੰ ਬਿਸ਼ਟਾ ਨੂੰ ਤੇ ਹੱਡੀਆਂ ਨੂੰ ਤੇ ਖੂਨ ਨੂੰ, ਤਿੰਨਾਂ ਚੀਜ਼ਾਂ ਨੂੰ ਕੀਤਾ ਕੀ ਕਿਹਾ ਹੈ ਕਿ ਪਰੇਟੇ ਚਾਮ, ਇਹਨੂੰ ਉੱਤੋਂ ਚੰਮ ਦੀ ਚਾਦਰ ਵਿੱਚ ਲਪੇਟ ਦਿੱਤਾ ਹੈ। ਉੱਤੇ ਕੀ ਹੈ? ਇਹ ਚਮੜੇ ਦੀ ਚਾਦਰ ਹੈ, ਇਸ ਤੋਂ ਬਿਨਾਂ ਇਹ ਕੁਛ ਨਹੀਂ ਹੈ। ਹੁਣ ਤੁਸੀਂ ਦੇਖੋ ਕਿ ਹੱਡੀਆਂ ਦੇ ਵਿੱਚ, ਚਮੜੇ 'ਚ, ਗੰਦਗੀ ਦੇ ਵਿੱਚ, ਹੈ ਨਾ ਜੀ, ਤੇ ਖੂਨ ਦੇ ਵਿੱਚ, ਇਹਨਾਂ ਦੇ ਵਿੱਚੋਂ ਕਿਹੜਾ ਜਿਹੜਾ ਆਨੰਦ ਨੂੰ ਮਹਿਸੂਸ ਕਰਨ ਵਾਲਾ ਹੈ? ਬੋਲੋ, ਕੋਈ ਵੀ ਨਹੀਂ ਹੈ ਨਾ। ਇਸ ਕਰਕੇ ਜਦੋਂ ਆਨੰਦ ਤੱਕ ਤੁਸੀਂ ਪਹੁੰਚਣਾ, ਖੇੜੇ ਤੱਕ, ਫਿਰ ਤੁਹਾਨੂੰ ਸੂਖਮ ਦੇ ਵਿੱਚ ਜਾਊਗਾ, ਅਸਥੂਲ ਤੋਂ ਸੂਖਮ। ਆਨੰਦ ਕਿਹਨੇ ਲੈਣਾ ਹੈ? ਮਨ ਨੇ ਲੈਣਾ ਹੈ।
ਚਾਹੇ ਉਹ ਮਾੜੇ ਕਰਮਾਂ ਦਾ ਆਨੰਦ ਲਵੇ ਤੇ ਚਾਹੇ ਉਹ ਚੰਗਿਆਂ ਦਾ ਲਵੇ, ਆਨੰਦ ਮਹਿਸੂਸ ਕੌਣ ਕਰੇਗਾ? ਮਨ ਕਰੇਗਾ। ਇਸ ਕਰਕੇ ਮਨ ਦਾ ਖੇਡ ਇਹਨੂੰ ਜਾਣਨਾ, ਮਨ ਸਮਝਾਵਣ ਕਾਰਨੇ ਕਸੂਅਕ ਪੜੀਏ ਗਿਆਨ। ਮਨ ਨੂੰ ਸੋਝੀ ਦਾ ਇਹ ਗਿਆਨ ਹੈ, ਤਨ ਵਿੱਚ ਕਿੱਥੇ ਇਹਦੇ ਚ ਸੋਧੀ ਹੈ? ਬੋਲੋ। ਆਓ ਪਾਤਸ਼ਾਹ ਜੀ ਸਾਨੂੰ ਸਮਝਾ ਰਹੇ ਨੇ ਕਿ ਇਹ ਕੁਚੱਜੀ ਤਿੰਨ ਤਰ੍ਹਾਂ ਦੀਆਂ ਇਸਤਰੀਆਂ ਲਿਖੀਆਂ ਗਈਆਂ, ਚਾਹੇ ਮਰਦ ਹੈ, ਉੱਤਮ ਹੈ, ਮੱਧਮ ਹੈ ਤੇ ਕਨਿਸ਼ਟ ਹੈ। ਉੱਤਮ ਹੁੰਦਾ ਹੈ ਉਸ ਨੂੰ ਕਹਿੰਦੇ ਨੇ ਗੁਣਵੰਤੀ ਕਹਿੰਦੇ ਨੇ, ਤੇ ਜਿਹੜਾ ਮੱਧਮ ਹੁੰਦਾ ਹੈ ਉਸ ਨੂੰ ਸੁਚੱਜੀ ਕਹਿੰਦੇ ਨੇ, ਤੇ ਜੀ ਤੀਸਰੀ ਜਿਹੜੀ ਹੁੰਦੀ ਕਨੇਸ਼ਟ, ਜਿਹੜੀ ਦੁਰਾਚਾਰ ਮਾੜੇ ਵਿਹਾਰ ਵਾਲੀ ਹੁੰਦੀ ਆ, ਉਹਨੂੰ ਕਨੇਸ਼ਟ ਗਿਰੀ ਹੋਈ ਕਹਿ ਦਿੰਦੇ ਆ, ਹੈ ਨਾ ਜੀ। ਲੇਕਿਨ ਇੱਥੇ ਉਹਨੀ ਬੇਨਤੀ ਦੇ ਰੂਪ ਦੇ ਵਿੱਚ ਇਹ ਸ਼ਬਦ ਫਰਕ ਪ੍ਰਗਟ ਕੀਤਾ ਹੈ ਪਾਤਸ਼ਾਹ ਜੀਆਂ ਨੇ ਵੀ ਮੈਂ ਮਾੜੀ ਬਹੁਤ ਆ, ਪਰ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ, ਬੇਨਤੀ ਕੀਤੀ ਆ। ਹੁਣ ਜਿਹੜਾ ਕਿਰਪਾ ਹੋਣੀ ਉਹ ਕਾਹਦੇ ਨਾਲ ਹੁੰਦੀ ਹੈ? ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਹਿੰਦੇ ਔਰ ਕੋਈ ਨਹੀਂ ਹੈ ਇਹਦਾ, ਸਿਰਫ ਤੇ ਸਿਰਫ ਜਦੋਂ ਵੀ ਕਿਰਪਾ ਹੋਣੀ ਆ ਉਹ ਗੁਰੂ ਦੀ ਹੀ ਕਿਰਪਾ ਨਾਲ ਹੋਊਗੀ। ਜਿਸ ਦਿਨ ਗੁਰੂ ਕਿਰਪਾ ਕਰੇਗਾ ਤਾਂ ਉਹ ਕਿਰਪਾ ਤੇ ਮਾਰਗ ਪਾਈਏ, ਅਸੀਂ ਭੁੱਲੇ ਹੋਏ ਰਾਹਾਂ ਤੋਂ ਗੁਰੂ ਦੇ ਮਾਰਗ ਰਸਤੇ ਭਗਤੀ ਦੇ ਚੱਲ ਪਵਾਂਗੇ। ਇਸ ਤਰ੍ਹਾਂ ਪਾਤਸ਼ਾਹ ਸਮਝਾ ਰਹੇ ਹਨ।